ਹਾਂ, ਹਜੇ ਬੋਲਣਾ ਨਹੀਂ ਸ਼ੁਰੂ ਕੀਤਾ। ਸਵਾਗਤ ਹੈ ਜੀ ਸਾਰਿਆਂ ਦਾ ਸਾਡੇ you tube channel ਤੇ Brain Booster Pathshala ਤੇ। ਤੇ ਕੱਲ੍ਹ ਅਸੀਂ ਜਿਹੜੀ ਕਲਾਸ ਲਾਈ ਸੀਗੀ ਸ਼ਰਧਾ ਰਾਮ ਫਲੌਰੀ ਦੀ, ਵਾਰਤਕਕਾਰ ਸਨ ਜੀ। ਹੋਪ ਸੋ ਤੁਸੀਂ ਸਾਰਿਆਂ ਨੇ ਉਹ ਰਿਵਾਈਜ਼ ਕਰ ਲਿਆ ਹੋਣਾ ਤੇ ਅੱਜ ਆਪਾਂ ਉਹਨਾਂ ਦੇ ਜਿਹੜੇ ਨਾਲ ਰਿਲੇਟਡ ਕੁਐਸਚਨ ਆਨਸਰਸ ਹੈ ਉਹ ਕਰਾਂਗੇ। ਆਪਣੀ ਕਲਾਸਿਸ ਫ੍ਰੀ ਚੱਲਦੀਆਂ ਨੇ ਜੀ। ਆਪਣਾ you tube channel ਹੈ, ਟੈਲੀਗ੍ਰਾਮ ਲਿੰਕ ਹੈ, ਤਾਂ ਇੱਥੇ ਜੁਆਇਨ ਕਰਨਾ ਪੀ ਡੀ ਐਫ ਵਗੈਰਾ ਲੈਣ ਦੇ ਲਈ। ਤੋ ਜੀ ਅੱਜ ਆਪਣਾ ਜਿਹੜਾ ਟੌਪਿਕ ਰਹੇਗਾ ਉਹ ਆਧੁਨਿਕ ਪੰਜਾਬੀ ਵਾਰਤਕ ਤੇ ਪੰਡਿਤ ਸ਼ਰਧਾ ਰਾਮ ਫਲੌਰੀ ਜੀ ਦੇ ਐਮ ਸੀ ਕਿਊਜ਼ ਕਰਨ ਜਾ ਰਹੇ ਹਾਂ। ਜਿਹੜਾ ਆਪਾਂ ਕੱਲ੍ਹ ਕੀਤਾ ਸੀਗਾ ਉਹ ਅੱਜ ਆਪਾਂ ਰਿਵਾਈਜ਼ ਕਰ ਰਹੇ ਹਾਂ, ਤਾਂ ਜੋ ਆਪਣੀ ਜਿਹੜੀ ਪ੍ਰੈਪਰੇਸ਼ਨ ਹੈ ਉਹ ਨਾਲ ਨਾਲ ਚੱਲਦੀ ਰਹੇ ਤੇ ਸਾਨੂੰ ਪਤਾ ਲੱਗਦਾ ਰਹੇ ਵੀ ਕਿ ਸਾਨੂੰ ਕਿੰਨੀਆਂ ਚੀਜ਼ਾਂ ਯਾਦ ਹੁੰਦੀਆਂ ਨੇ ਤੇ ਸਾਨੂੰ ਕਿਹੜੇ ਟੌਪਿਕ ਦੇ ਉੱਪਰ ਜਾਂ ਕਿਹੜੀ ਚੀਜ਼ ਦੇ ਉੱਪਰ ਜ਼ਿਆਦਾ ਵਰਕ ਕਰਨ ਦੀ ਲੋੜ ਹੈ। ਠੀਕ ਹੈ ਜੀ, ਚਲੋ ਅੱਜ ਆਪਾਂ ਸਾਰੇ ਸਟਾਰਟ ਕਰਦੇ ਹਾਂ। ਆਪਣਾ ਪਹਿਲਾ ਜਿਹੜਾ ਕੁਐਸਚਨ ਹੈ, ਪੰਜਾਬੀ ਆਧੁਨਿਕ ਵਾਰਤਕ ਦਾ ਆਰੰਭ ਕਦੋਂ ਹੋਇਆ? ਇਹ ਆਪਾਂ ਸਾਰਿਆਂ ਨੇ ਕੀਤਾ ਹੀ ਸੀ ਕਿ ਅਠਾਰ੍ਹਵੀਂ ਸਦੀ ਦਾ ਪਹਿਲਾ ਅੱਧ ਹੈ ਜਾਂ ਅਠਾਰ੍ਹਵੀਂ ਸਦੀ ਦਾ ਦੂਜਾ ਅੱਧ ਹੈ ਜਾਂ ਉੱਨੀਵੀਂ ਸਦੀ ਦਾ ਮਗਰਲਾ ਅੱਧ ਹੈ ਜਾਂ ਉੱਨੀਵੀਂ ਸਦੀ ਦਾ ਪਹਿਲਾ ਅੱਧ ਹੈ। ਤਾਂ ਸਾਰੇ ਜਣੇ ਆਨਸਰ ਕਰਨ ਦੀ ਕੋਸ਼ਿਸ਼ ਕਰੋ ਕਿ ਪੰਜਾਬੀ ਆਧੁਨਿਕ ਵਾਰਤਕ ਦਾ ਆਰੰਭ ਕਦੋਂ ਹੋਇਆ।
ਸੋ ਇਹਦਾ ਆਨਸਰ ਹੈ ਜੀ ਉੱਨੀਵੀਂ ਸਦੀ ਦਾ ਮਗਰਲਾ ਅੱਧ। ਸੋ ਸਾਡੇ ਪਹਿਲੇ ਕੁਐਸਚਨ ਦਾ ਆਨਸਰ ਹੋਏਗਾ ਉੱਨੀਵੀਂ ਸਦੀ ਦਾ ਮਗਰਲਾ ਅੱਧ। ਤੇ ਨੈਕਸਟ ਆਪਣਾ ਸੈਕਿੰਡ ਕੁਐਸਚਨ ਹੈ ਜੀ, ਪੰਜਾਬੀ ਵਾਰਤਕ ਵਿੱਚ ਸਾਨੂੰ ਕਿਹੜੇ-ਕਿਹੜੇ ਰੂਪ ਮਿਲਦੇ ਹਨ? ਕਿ ਜਿਹੜੀ ਪੰਜਾਬੀ ਵਾਰਤਕ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਸਾਨੂੰ ਕਿਹੜੇ-ਕਿਹੜੇ ਰੂਪ ਹੈ ਜਿਹੜੇ ਉਹ ਮਿਲਦੇ ਹਨ। ਸੋ ਪਹਿਲਾ ਹੈ ਜਨਮ ਸਾਖੀਆਂ, ਪਰਚੀਆਂ, ਗੋਸ਼ਟਾਂ। ਦੂਜੇ ਨੰਬਰ ਤੇ ਆ ਗਿਆ ਟੀਕੇ, ਮਸਲੇ, ਰਹਿਤਨਾਮੇ, ਹੁਕਮਨਾਮੇ। ਤੀਜੇ ਨੰਬਰ ਤੇ ਆ ਗਿਆ ਪਰਮਾਰਥ, ਜੀਵਨੀ, ਇਤਿਹਾਸ, ਗੁਰਬਿਲਾਸ ਜਾਂ ਫਿਰ ਸਾਰੇ ਹੀ। ਤਾਂ ਇਹਦਾ ਆਨਸਰ ਕੀ ਆਏਗਾ ਜੀ, ਦੱਸੋ, ਕਮੈਂਟਾਂ ਦੇ ਵਿੱਚ ਆਨਸਰ ਕਰੋ ਜੀ। ਤਾਂ ਇਹਦਾ ਆਨਸਰ ਬਣਦਾ ਹੈ ਜੀ ਸਾਡਾ ਡੀ, ਸਾਰੀਆਂ ਚੀਜ਼ਾਂ ਹੀ ਸਾਨੂੰ ਇਹ ਪ੍ਰਾਪਤ ਹੁੰਦੀਆਂ ਨੇ ਮੱਧਕਾਲੀ ਪੰਜਾਬੀ ਵਾਰਤਕ ਦੇ ਵਿੱਚ। ਇਹ ਸਾਰੇ ਤਰ੍ਹਾਂ ਦੇ ਰੂਪ ਜਿਹੜੇ ਸਾਨੂੰ ਵੇਖਣ ਨੂੰ ਮਿਲਦੇ ਨੇ ਵੀ ਜਨਮ ਸਾਖੀਆਂ ਵੀ ਲਿਖੀਆਂ ਗਈਆਂ, ਰਹਿਤਨਾਮੇ, ਹੁਕਮਨਾਮੇ, ਗੁਰਬਿਲਾਸ, ਸਾਰੀਆਂ ਇਹ ਚੀਜ਼ਾਂ ਲਿਖੀਆਂ ਗਈਆਂ। ਹਾਂਜੀ, ਆਪਣਾ ਨੈਕਸਟ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜੇ ਸਮੇਂ ਨੂੰ ਜਾਗਰਤੀ ਕਾਲ ਕਿਹਾ ਜਾਂਦਾ ਹੈ? ਕਿ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਦੇ ਸਮੇਂ ਨੂੰ ਅਸੀਂ ਜਾਗਰਤ ਕਾਲ ਕਹਿ ਸਕਦੇ ਹਾਂ? ਜਿਵੇਂ ਅਠਾਰਾਂ ਸੌ ਪੰਜਾਹ ਤੋਂ ਤੱਕ ਹੈ, ਅਠਾਰਾਂ ਸੌ ਤੋਂ ਅਠਾਰਾਂ ਸੌ ਪੰਜਾਹ, ਅਠਾਰਾਂ ਸੌ ਪੰਜਾਹ ਤੋਂ ਉੱਨੀ ਸੌ ਤੱਕ, ਉੱਨੀ ਸੌ ਤੋਂ ਲੈ ਕੇ ਉੱਨੀ ਸੌ ਤੀਹ ਤੱਕ ਜਾਂ ਫਿਰ ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ। ਤਾਂ ਜਿਹੜਾ ਆਪਣਾ ਇਹ ਆਨਸਰ ਬਣਦਾ ਹੈ ਜੀ, ਉਹ ਆਨਸਰ ਬੀ ਬਣੇਗਾ, ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਤੱਕ ਦੇ ਸਮੇਂ ਨੂੰ ਅਸੀਂ ਜਾਗਰਤੀ ਕਾਲ ਦਾ ਸਮਾਂ ਕਹਿੰਦੇ ਹਾਂ। ਆਪਣਾ ਨੈਕਸਟ ਕੁਐਸਚਨ ਹੈ ਜੀ, ਈਸਾਈ ਮਿਸ਼ਨਰੀਆਂ ਨੇ ਆਪਣੇ ਆਪ ਨੂੰ ਅਠਾਰਾਂ ਸੌ ਚਾਲੀ ਤੱਕ ਕਿੱਥੇ ਸਥਾਪਿਤ ਕੀਤਾ ਸੀ? ਅਸੀਂ ਕੱਲ੍ਹ ਪੜ੍ਹਿਆ ਸੀ ਨਾ ਕਿ ਜਦੋਂ ਇਹ ਅੰਗਰੇਜ਼ ਇੱਧਰ ਆਏ ਤਾਂ ਉਹਨਾਂ ਦੇ ਪ੍ਰਭਾਵ ਹੇਠ ਆ ਕੇ ਈਸਾਈ ਮਿਸ਼ਨਰੀਆਂ ਨੇ ਪ੍ਰੈਸ ਖੋਲ੍ਹੀ ਸੀ। ਤਾਂ ਉਹ ਆਪਾਂ ਇਹ ਦੱਸਣਾ ਕਿ ਚਾਲੀ ਉੱਨੀ ਸੌ ਚਾਲੀ ਦੇ ਵਿੱਚ ਉਹਨਾਂ ਨੇ ਇਹ ਜਿਹੜੀ ਪ੍ਰੈਸ ਹੈ ਉਹ ਕਿੱਥੇ ਸਥਾਪਿਤ ਕੀਤੀ ਸੀ। ਆਪਸ਼ਨਸ ਹੈ ਜੀ ਪਟਿਆਲਾ, ਫਿਰੋਜ਼ਪੁਰ, ਅੰਮ੍ਰਿਤਸਰ, ਲੁਧਿਆਣਾ। ਤਾਂ ਸਾਰੇ ਜਾਣੇ ਦੱਸਣਗੇ ਜੀ ਕਿੱਥੇ ਜਿਹੜਾ ਉਹਨਾਂ ਨੇ ਆਪਦਾ ਸਥਾਪਿਤ ਕੀਤਾ ਸੀ ਆਪਦੇ ਆਪ ਨੂੰ। ਸੋ ਜਿਹੜਾ ਆਪਣਾ ਆਨਸਰ ਬਣਦਾ ਹੈ ਜੀ, ਉਹ ਬਣਦਾ ਹੈ ਡੀ, ਵੀ ਈਸਾਈ ਮਿਸ਼ਨਰੀਆਂ ਨੇ ਆਪਦੇ ਆਪ ਨੂੰ ਲੁਧਿਆਣੇ ਦੇ ਵਿੱਚ ਆ ਕੇ ਜਿਹੜਾ ਹੈ ਉਹ ਸਥਾਪਿਤ ਕੀਤਾ ਸੀ। ਹਾਂਜੀ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਆਪਣਾ ਅਗਲਾ ਪ੍ਰਸ਼ਨ ਹੈ, ਮਹਿਕਮਾ ਤਾਲੀਮ ਕਦੋਂ ਹੋਂਦ ਵਿੱਚ ਆਇਆ? ਅਠਾਰਾਂ ਸੌ ਤੀਹ, ਅਠਾਰਾਂ ਸੌ ਚਾਲੀ, ਅਠਾਰਾਂ ਸੌ ਸੱਠ ਜਾਂ ਫਿਰ ਅਠਾਰਾਂ ਸੌ ਅੱਸੀ। ਕਿ ਮਹਿਕਮਾ ਤਾਲੀਮ ਕਦੋਂ ਹੋਂਦ ਦੇ ਵਿੱਚ ਆਇਆ? ਤਾਂ ਇਹਦਾ ਆਪਣਾ ਆਨਸਰ ਰਹੇਗਾ ਜੀ ਅਠਾਰਾਂ ਸੌ ਸੱਠ। ਅਠਾਰਾਂ ਸੌ ਸੱਠ ਦੇ ਵਿੱਚ ਜਿਹੜਾ ਮਹਿਕਮਾ ਤਾਲੀਮ ਹੈ ਉਹ ਹੋਂਦ ਵਿੱਚ ਆਇਆ।
ਆਪਣਾ ਨੈਕਸਟ ਪ੍ਰਸ਼ਨ ਹੈ ਜੀ, ਮਹਿਕਮਾ ਤਾਲੀਮ ਵਿੱਚ ਕਿੱਥੋਂ ਤੱਕ ਦੀ ਵਿੱਦਿਆ ਦਿੱਤੀ ਜਾਂਦੀ ਸੀ? ਇਹ ਆਪਾਂ ਪੜ੍ਹੇ ਸੀ ਨਾ ਜੀ, ਕੱਲ੍ਹ ਟੌਪਿਕ ਦੇ ਵਿੱਚ ਕੀਤਾ ਸੀ ਕਿ ਸਭ ਤੋਂ ਪਹਿਲਾਂ ਜਿਹੜੇ ਮਹਿਕਮਾ ਤਾਲੀਮ ਸੀ ਉਹਨਾਂ ਨੇ ਇੱਕ ਗ੍ਰੇਡ ਫਾਈਨਲ ਕੀਤਾ ਸੀ, ਇੱਥੋਂ ਤੱਕ ਦੀ ਜਿਹੜੀ ਸਿੱਖਿਆ ਉਹ ਲੋਕਾਂ ਨੂੰ ਦਿੱਤੀ ਜਾਏਗੀ। ਸੋ ਇਹ ਹੈ ਜੀ ਪ੍ਰਾਇਮਰੀ, ਮਿਡਲ, ਪ੍ਰਾਇਮਰੀ ਤੇ ਮਿਡਲ ਦੋਵੇਂ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਭਾਵ ਕਿ ਉਹਨਾਂ ਨੇ ਤਾਲੀਮ ਦੇਣ ਦੇ ਲਈ ਕਿਹੜਾ ਪੱਧਰ ਨਿਰਧਾਰਿਤ ਕੀਤਾ ਸੀ? ਪ੍ਰਾਇਮਰੀ, ਮਿਡਲ, ਪ੍ਰਾਇਮਰੀ ਤੇ ਮਿਡਲ ਦੋਵੇਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਵੀ ਨਹੀਂ। ਸੋ ਦੱਸੋ ਜੀ ਆਪਣਾ ਆਨਸਰ ਕੀ ਬਣੇਗਾ? ਸੋ ਇਹਦਾ ਆਪਣਾ ਆਨਸਰ ਬਣੇਗਾ ਜੀ ਬੀ, ਇਕੱਲੇ ਮਿਡਲ ਲੈਵਲ ਤੱਕ ਦੀ ਉਹਨਾਂ ਨੇ ਜਿਹੜੀ ਸਿੱਖਿਆ ਆ, ਤਾਲੀਮ ਦੇਣੀ ਉਹ ਮੁਕੱਰਰ ਕੀਤੀ ਸੀ। ਹੁਣ ਆਪਾਂ ਵੱਧਦੇ ਹਾਂ ਜੀ ਆਪਣੇ ਅਗਲੇ ਪ੍ਰਸ਼ਨ ਦੇ ਵੱਲ, ਜਿਹੜਾ ਹੈ ਪ੍ਰਸ਼ਨ ਨੰਬਰ ਸੱਤ, ਕਿ ਮਹਿਕਮਾ ਤਾਲੀਮ ਸਮੇਂ ਦਿੱਤੀ ਜਾਣ ਵਾਲੀ ਵਿੱਦਿਆ ਦਾ ਮਾਧਿਅਮ ਕੀ ਸੀ? ਕਿ ਉਸ ਸਮੇਂ ਜਿਹੜੀ ਤਾਲੀਮ ਉਹਨਾਂ ਨੇ ਮਿਡਲ ਪੱਧਰ ਤੱਕ ਦੇਣੀ ਸ਼ੁਰੂ ਕੀਤੀ ਸੀ, ਉਹ ਸਭ ਤੋਂ ਪਹਿਲਾਂ ਕਿਸ ਮਾਧਿਅਮ ਦੇ ਵਿੱਚ ਦੇਣੀ ਸ਼ੁਰੂ ਕੀਤੀ ਸੀ? ਪਹਿਲਾ ਹੈ ਜੀ ਸਾਡਾ ਫਾਰਸੀ, ਦੂਸਰਾ ਹੈ ਜੀ ਅੰਗਰੇਜ਼ੀ, ਸੀ ਆਪਸ਼ਨ ਅਰਬੀ ਤੇ ਡੀ ਆਪਸ਼ਨ ਹੈ ਉਰਦੂ। ਹਾਂਜੀ, ਦੱਸੋ ਜੀ। ਸੋ ਮਹਿਕਮਾ ਤਾਲੀਮ ਕਿਹੜੇ ਮਾਧਿਅਮ ਦੇ ਵਿੱਚ ਸ਼ੁਰੂ ਕੀਤੀ ਗਈ ਸੀ? ਇਹ ਕੀਤੀ ਗਈ ਸੀ ਜੀ ਉਰਦੂ ਮਾਧਿਅਮ ਦੇ ਵਿੱਚ। ਸਭ ਤੋਂ ਪਹਿਲਾਂ ਤਾਲੀਮ ਉਰਦੂ ਦੇ ਵਿੱਚ ਦੇਣੀ ਸ਼ੁਰੂ ਕੀਤੀ ਗਈ ਸੀ। ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ ਜੀ। ਆਪਣਾ ਅੱਜ ਦਾ ਅਗਲਾ ਪ੍ਰਸ਼ਨ ਹੈ, ਮਹਿਕਮਾ ਤਾਲੀਮ ਵਿੱਚ ਲੜਕੀਆਂ ਲਈ ਕਿਹੜੀ ਭਾਸ਼ਾ ਵਿੱਚ ਵਿੱਦਿਆ ਹਾਸਲ ਕਰਨ ਦੀ ਖੁੱਲ੍ਹ ਮਿਲੀ ਹੋਈ ਸੀ? ਭਾਵ ਕਿ ਮਹਿਕਮਾ ਤਾਲੀਮ ਵਾਲਿਆਂ ਨੇ ਲੜਕੀਆਂ ਲਈ ਕਿਹੜੀ ਭਾਸ਼ਾ ਖੁੱਲ੍ਹੀ ਰੱਖੀ ਸੀ ਕਿ ਉਸ ਭਾਸ਼ਾ ਦੇ ਵਿੱਚ ਆਪਣੀ ਵਿੱਦਿਆ ਨੂੰ ਗ੍ਰਹਿਣ ਕਰ ਸਕਦੇ ਨੇ? ਪਹਿਲਾ ਹੈ ਜੀ ਪੰਜਾਬੀ, ਦੂਸਰਾ ਆਨਸਰ ਹੈ ਜੀ ਫਾਰਸੀ, ਤੀਸਰਾ ਆਨਸਰ ਹੈ ਜੀ ਅਰਬੀ, ਚੌਥਾ ਆਨਸਰ ਹੈ ਜੀ ਅੰਗਰੇਜ਼ੀ। ਤਾਂ ਦੱਸੋ ਜੀ ਕਿਹੜਾ ਆਨਸਰ ਬਣੇਗਾ ਸਾਡਾ? ਲੜਕੀਆਂ ਨੂੰ ਕਿਹੜੀ ਭਾਸ਼ਾ ਦੇ ਵਿੱਚ ਵਿੱਦਿਆ ਪ੍ਰਾਪਤ ਕਰਨ ਦੀ ਖੁੱਲ੍ਹ ਸੀ? ਸੋ ਆਪਣਾ ਇਹਦਾ ਆਨਸਰ ਬਣੇਗਾ ਜੀ ਏ, ਪੰਜਾਬੀ ਭਾਸ਼ਾ ਦੇ ਵਿੱਚ ਖੁੱਲ੍ਹ ਸੀ ਲੜਕੀਆਂ ਨੂੰ ਐਜੂਕੇਸ਼ਨ ਲੈਣ ਦੇ ਲਈ। ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ ਜੀ ਆਪਾਂ ਅੱਗੇ ਪ੍ਰਸ਼ਨ ਨੰਬਰ ਨੌ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਅੰਗਰੇਜ਼ਾਂ ਨੇ ਕਿਹੜੇ ਸਥਾਨ ਤੋਂ ਪੰਜਾਬ ਵਾਸੀਆਂ ਬਾਰੇ ਜਾਣਕਾਰੀ ਹਾਸਲ ਕਰਨੀ ਆਰੰਭ ਕੀਤੀ? ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਕਾਲ ਸੀ ਤੇ ਉਹਨਾਂ ਦੀ ਅੰਗਰੇਜ਼ਾਂ ਦੇ ਨਾਲ ਸੰਧੀ ਹੋਈ ਸੀ, ਤਾਂ ਉਹ ਕਿੱਥੇ ਆ ਕੇ ਵਸੇ ਸੀ ਤੇ ਉਹਨਾਂ ਨੇ ਕਿੱਥੋਂ ਤੋਂ ਕਿੱਥੋਂ ਦੇ ਇਲਾਕੇ ਦੀ ਜਿਹੜੀ ਕੀ ਹੈ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕੀਤੀ ਸੀ? ਸੋ ਆਪਣੀ ਪਹਿਲੀ ਆਪਸ਼ਨ ਬਣਦੀ ਹੈ ਜੀ ਲੁਧਿਆਣੇ ਤੋਂ, ਦੂਸਰਾ ਹੈ ਜੀ ਕਲਕੱਤੇ ਤੋਂ, ਤੀਸਰਾ ਲੁਧਿਆਣੇ ਅਤੇ ਕਲਕੱਤੇ ਦੋਵਾਂ ਤੋਂ, ਚੌਥਾ ਹੈ ਜੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੱਸੋ ਜੀ ਆਪਣਾ ਨੌ ਨੰਬਰ ਪ੍ਰਸ਼ਨ ਦਾ ਜਿਹੜਾ ਆਨਸਰ ਹੈ ਉਹ ਕੀ ਆਏਗਾ? ਲੁਧਿਆਣੇ ਤੋਂ, ਕਲਕੱਤੇ ਤੋਂ, ਲੁਧਿਆਣੇ ਅਤੇ ਕਲਕੱਤੇ ਦੋਵਾਂ ਤੋਂ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ।
ਸੋ ਜਿਹੜਾ ਆਪਣਾ ਨੌਂ ਨੰਬਰ ਪ੍ਰਸ਼ਨ ਹੈ ਜੀ, ਇਹਦਾ ਆਨਸਰ ਬਣੇਗਾ ਆਨਸਰ ਨੰਬਰ ਸੀ, ਲੁਧਿਆਣੇ ਅਤੇ ਕਲਕੱਤੇ ਦੋਵਾਂ ਤੋਂ ਅੰਗਰੇਜ਼ਾਂ ਨੇ ਕੀ ਹੈ, ਪੰਜਾਬ ਬਾਰੇ ਜਾਣਨ ਦੀ, ਭਾਰਤ ਬਾਰੇ ਜਾਣਨ ਦੀ ਜਾਣਕਾਰੀ ਸ਼ੁਰੂ ਕੀਤੀ ਸੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਆਪਣਾ ਅਗਲਾ ਪ੍ਰਸ਼ਨ ਹੈ ਪ੍ਰਸ਼ਨ ਨੰਬਰ ਦਸ, ਈਸਾਈ ਮਿਸ਼ਨਰੀਆਂ ਵੱਲੋਂ ਪਹਿਲੀ ਵਾਰ ਗੁਰਮੁਖੀ ਛਾਪਾਖਾਨਾ ਕਦੋਂ ਤਿਆਰ ਕੀਤਾ ਗਿਆ? ਕਿ ਈਸਾਈ ਮਿਸ਼ਨਰੀਆਂ ਨੇ ਜਿਹੜਾ ਛਾਪਾਖਾਨਾ ਹੈ ਉਹ ਕਦੋਂ ਤਿਆਰ ਕੀਤਾ ਸੀ? ਅਠਾਰਾਂ ਸੌ ਦੋ ਜਾਂ ਅਠਾਰਾਂ ਸੌ ਤਿੰਨ, ਅਠਾਰਾਂ ਸੌ ਤਿੰਨ, ਅਠਾਰਾਂ ਸੌ ਚਾਰ, ਅਠਾਰਾਂ ਸੌ ਛੇ, ਅਠਾਰਾਂ ਸੌ ਸੱਤ ਜਾਂ ਅਠਾਰਾਂ ਸੌ ਸੱਤ ਤੋਂ ਅਠਾਰਾਂ ਸੌ ਅੱਠ। ਤਾਂ ਦੱਸੋ ਜੀ, ਈਸਾਈ ਮਿਸ਼ਨਰੀਆਂ ਨੇ ਗੁਰਮੁਖੀ ਦਾ ਛਾਪਾਖਾਨਾ ਕਦੋਂ ਤਿਆਰ ਕੀਤਾ ਸੀ? ਹਾਂਜੀ, ਇਹਦਾ ਆਨਸਰ ਬਣੇਗਾ ਜੀ ਡੀ, ਅਠਾਰਾਂ ਸੌ ਸੱਤ ਤੋਂ ਅਠਾਰਾਂ ਸੌ ਅੱਠ ਤੱਕ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਸਾਡਾ ਪ੍ਰਸ਼ਨ ਨੰਬਰ ਗਿਆਰਾਂ ਹੈ, ਡਾਕਟਰ ਵਿਲੀਅਮ ਕੇਰੀ ਨੇ ਸਿਰਾਮਪੁਰ ਕਲਕੱਤਾ ਮਿਸ਼ਨ ਪ੍ਰੈਸ ਵਿੱਚ ਕਿਸ ਕਿਤਾਬ ਦਾ ਅਨੁਵਾਦ ਕੀਤਾ ਸੀ? ਸੋ ਸਾਡੇ ਆਪਸ਼ਨਸ ਨੇ ਜੀ ਕੁਰਾਨ ਸ਼ਰੀਫ, ਬਾਈਬਲ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਂ ਭਗਤ ਗੀਤਾ। ਤਾਂ ਦੱਸੋ ਜੀ, ਡਾਕਟਰ ਵਿਲੀਅਮ ਕੇਰੀ ਨੇ ਕਿਹੜੀ ਪ੍ਰੈਸ ਦੇ ਵਿੱਚ, ਸੌਰੀ, ਮਿਸ਼ਨ ਪ੍ਰੈਸ ਦੇ ਵਿੱਚ ਕਿਹੜੀ ਕਿਤਾਬ ਦਾ ਅਨੁਵਾਦ ਕੀਤਾ? ਤਾਂ ਇਹਦਾ ਆਨਸਰ ਬਣੇਗਾ ਜੀ ਬੀ, ਬਾਈਬਲ। ਸੋ ਵਿਲੀਅਮ ਕੇਰੀ ਨੇ ਬਾਈਬਲ ਦਾ ਅਨੁਵਾਦ ਕੀਤਾ ਸੀ। ਨੈਕਸਟ ਹੈ ਜੀ ਸਾਡਾ ਪ੍ਰਸ਼ਨ ਨੰਬਰ ਬਾਰਾਂ, ਬਾਈਬਲ ਨੂੰ ਨਵਾਂ ਰੂਪ ਜਾਨ ਨਿਊਟਨ ਨੇ ਕਦੋਂ ਦਿੱਤਾ? ਬਾਈਬਲ ਨੂੰ ਨਵਾਂ ਰੂਪ ਜੌਨ ਨਿਊਟਨ ਨੇ ਕਦੋਂ ਦਿੱਤਾ ਸੀ? ਆਪਸ਼ਨਸ ਨੇ ਜੀ ਅਠਾਰਾਂ ਸੌ ਬਿਆਲੀ, ਅਠਾਰਾਂ ਸੌ ਤਰਤਾਲੀ, ਅਠਾਰਾਂ ਸੌ ਪੰਤਾਲੀ, ਅਠਾਰਾਂ ਸੌ ਸੰਤਾਲੀ। ਤਾਂ ਦੱਸੋ ਜੀ ਕੀ ਆਨਸਰ ਬਣਦਾ ਜੀ ਇਹਦਾ? ਤਾਂ ਇਹਦਾ ਸਾਡਾ ਆਨਸਰ ਬਣੇਗਾ ਜੀ ਆਨਸਰ ਨੰਬਰ ਸੀ, ਅਠਾਰਾਂ ਸੌ ਪੰਤਾਲੀ ਈਸਵੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਸਾਡਾ ਅਗਲਾ ਪ੍ਰਸ਼ਨ ਹੈ ਪ੍ਰਸ਼ਨ ਨੰਬਰ ਤੇਰਾਂ, ਅਠਾਰਾਂ ਸੌ ਗਿਆਰਾਂ ਵਿੱਚ ਵਿਲੀਅਮ ਕੇਰੀ ਨੇ ਕਿਹੜੀ ਪੁਸਤਕ ਪ੍ਰਕਾਸ਼ਿਤ ਕੀਤੀ ਸੀ? ਤਾਂ ਆਪਸ਼ਨਸ ਹੈ ਜੀ ਪੰਜਾਬੀ ਗ੍ਰਾਮਰ, ਪੰਜਾਬੀ ਇੰਜੀਲ, ਪੰਜਾਬੀ ਵਿਆਕਰਣ, ਅੰਗਰੇਜ਼ੀ ਦਾ ਵਿਆਕਰਣ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਆਨਸਰ ਸਹੀ ਬਣੇਗਾ ਜੀ? ਆਨਸਰ ਕਰੋ ਜੀ ਸਾਰੇ ਜਣੇ। ਅਠਾਰਾਂ ਸੌ ਗਿਆਰਾਂ ਵਿੱਚ ਵਿਲੀਅਮ ਕੇਰੀ ਨੇ ਕਿਹੜੀ ਪੁਸਤਕ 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 ਪ੍ਰਕਾਸ਼ਿਤ ਕੀਤੀ? ਪੰਜਾਬੀ ਗ੍ਰਾਮਰ, ਪੰਜਾਬੀ ਇੰਜੀਲ, ਪੰਜਾਬੀ ਵਿਆਕਰਣ ਜਾਂ ਅੰਗਰੇਜ਼ੀ ਦਾ ਵਿਆਕਰਣ? ਤਾਂ ਹਾਂਜੀ, ਇਹਦਾ ਆਨਸਰ ਬਣਦਾ ਹੈ ਜੀ ਸਾਡਾ ਆਪਸ਼ਨ ਨੰਬਰ ਸੀ, ਪੰਜਾਬੀ ਵਿਆਕਰਣ।
ਨਹੀਂ ਜੀ, ਇਹਦਾ ਆਨਸਰ ਸੌਰੀ ਜੀ ਗਲਤ ਲੱਗ ਗਿਆ, ਇਹਦਾ ਆਨਸਰ ਬਣੂਗਾ ਜੀ ਬੀ, ਪੰਜਾਬੀ ਇੰਜਾਇਲ। ਸੋ ਵਿਲੀਅਮ ਕੇਰੀ ਨੇ ਪੰਜਾਬੀ ਇੰਜਾਇਲ ਪੁਸਤਕ ਪ੍ਰਕਾਸ਼ਿਤ ਕੀਤੀ ਸੀ ਅਠਾਰਾਂ ਸੌ ਗਿਆਰਾਂ ਦੇ ਵਿੱਚ, ਇੰਜੀਲ। ਹਾਂਜੀ, ਆਪਣਾ ਅਗਲਾ ਪ੍ਰਸ਼ਨ ਹੈ ਜੀ ਪ੍ਰਸ਼ਨ ਨੰਬਰ ਚੌਦਾਂ, ਪੰਜਾਬੀ ਗ੍ਰਾਮਰ ਵਿਲੀਅਮ ਕੇਰੀ ਵੱਲੋਂ ਕਦੋਂ ਪ੍ਰਕਾਸ਼ਿਤ ਕੀਤੀ ਗਈ? ਆਪਸ਼ਨ ਹਨ ਜੀ ਅਠਾਰਾਂ ਸੌ ਬਾਰਾਂ, ਅਠਾਰਾਂ ਸੌ ਤੇਰਾਂ, ਅਠਾਰਾਂ ਸੌ ਗਿਆਰਾਂ ਜਾਂ ਅਠਾਰਾਂ ਸੌ ਦਸ। ਕਿ ਪੰਜਾਬੀ ਗ੍ਰਾਮਰ ਵਿਲੀਅਮ ਕੇਰੀ ਵੱਲੋਂ ਕਦੋਂ ਪ੍ਰਕਾਸ਼ਿਤ ਕੀਤੀ ਗਈ? ਹਾਂਜੀ, ਆਨਸਰ ਕਰੋ ਜੀ ਸਾਰੇ ਜਣੇ। ਹਾਂਜੀ, ਇਹਦਾ ਆਨਸਰ ਬਣਦਾ ਹੈ ਜੀ ਅਠਾਰਾਂ ਸੌ ਬਾਰਾਂ ਈਸਵੀ। ਠੀਕ ਹੈ ਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਸਾਡਾ ਅਗਲਾ ਪ੍ਰਸ਼ਨ ਹੈ, ਲੁਧਿਆਣਾ ਮਿਸ਼ਨ ਵੱਲੋਂ ਪ੍ਰੈਸ ਕਦੋਂ ਲਗਾਇਆ ਗਿਆ? ਵੀ ਜਿਹੜੀਆਂ ਈਸਾਈ ਈਸਾਈ ਮਿਸ਼ਨਰੀਆਂ ਨੇ ਲੁਧਿਆਣੇ ਦੇ ਵਿੱਚ ਸਥਾਪਿਤ ਕੀਤਾ ਸੀ ਆਪਦੇ ਆਪ ਨੂੰ, ਤੇ ਉੱਥੇ ਉਹਨਾਂ ਨੇ ਪ੍ਰੈਸ ਕਦੋਂ ਲਗਾਇਆ ਸੀ? ਤਾਂ ਆਪਸ਼ਨਸ ਹਨ ਅਠਾਰਾਂ ਸੌ ਸੈਂਤੀ, ਅਠਾਰਾਂ ਸੌ ਅਠੱਤੀ, ਅਠਾਰਾਂ ਸੌ ਚਾਲੀ ਜਾਂ ਅਠਾਰਾਂ ਸੌ ਬਿਆਲੀ। ਹਾਂਜੀ, ਕੀ ਆਪਸ਼ਨ ਆਏਗਾ ਜੀ? ਆਨਸਰ ਕਰੋ। ਕਿਹੜੇ ਸੰਨ ਦੇ ਵਿੱਚ ਲੁਧਿਆਣਾ ਮਿਸ਼ਨ ਵੱਲੋਂ ਪ੍ਰੈਸ ਲਗਾਇਆ ਗਿਆ? ਤਾਂ ਇਹਦਾ ਆਨਸਰ ਬਣੇਗਾ ਜੀ ਏ, ਅਠਾਰਾਂ ਸੌ ਸੈਂਤੀ ਈਸਵੀ ਦੇ ਵਿੱਚ ਪ੍ਰੈਸ ਲਗਾਇਆ ਗਿਆ ਸੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਪ੍ਰਸ਼ਨ ਨੰਬਰ ਸੋਲਾਂ, ਪੰਡਿਤ ਸ਼ਰਧਾ ਰਾਮ ਫਲੌਰੀ ਦਾ ਜਨਮ ਕਦੋਂ ਹੋਇਆ? ਅਠਾਰਾਂ ਸੌ ਪੰਜਾਹ, ਅਠਾਰਾਂ ਸੌ ਪੈਂਤੀ, ਅਠਾਰਾਂ ਸੌ ਸੈਂਤੀ ਜਾਂ ਫਿਰ ਅਠਾਰਾਂ ਸੌ ਚਾਲੀ। ਪੰਡਿਤ ਸ਼ਰਧਾ ਰਾਮ ਫਲੌਰੀ ਦਾ ਜਨਮ ਕਦੋਂ ਹੋਇਆ? ਆਨਸਰ ਕਰੋ ਜੀ ਸਾਰੇ ਜਾਣੇ। ਅਠਾਰਾਂ ਸੌ ਸੈਂਤੀ ਈਸਵੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਅਨੁਸਾਰ ਸ਼ਰਧਾ ਰਾਮ ਫਲੌਰੀ ਜੀ ਦਾ ਜਨਮ ਕਦੋਂ ਹੋਇਆ? ਇੱਥੇ ਸਪੈਲਿੰਗ ਮਿਸਟੇਕ ਹੈ ਜੀ ਥੋੜ੍ਹੀ ਜੀ, ਇੱਥੇ ਸ਼ਦਾ ਨਹੀਂ, ਸ਼ਰਧਾ ਰਾਮ ਫਲੌਰੀ ਦਾ ਜਨਮ ਕਦੋਂ ਹੋਇਆ? ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅਕੋਰਡਿੰਗਲੀ ਦੱਸਣਾ ਹੈ ਜੀ। ਆਪਸ਼ਨਸ ਹੈ ਅਠਾਰਾਂ ਸੌ ਪੰਜ, ਅਠਾਰਾਂ ਸੌ ਛੇ, ਅਠਾਰਾਂ ਸੌ ਅੱਠ ਜਾਂ ਅਠਾਰਾਂ ਸੌ ਸੱਤ ਈਸਵੀ ਦੇ ਵਿੱਚ। ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਸ਼ਰਧਾ ਰਾਮ ਫਲੌਰੀ ਦੀ ਦਾ ਜਨਮ ਕਦੋਂ ਦਾ ਮੰਨਦੀ ਹੈ? ਇਹ ਬਣਦੇ ਆ ਜੀ ਅਠਾਰਾਂ ਸੌ ਸੱਤ ਈਸਵੀ ਦੇ ਵਿੱਚ। ਡੀ ਆਨਸਰ ਜਿਹੜਾ ਹੈ ਆਪਣਾ ਉਹ ਬਿਲਕੁਲ ਸਹੀ ਰਹੇਗਾ ਜੀ। ਹਾਂਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਅਗਲਾ ਪ੍ਰਸ਼ਨ ਹੈ ਪ੍ਰਸ਼ਨ ਨੰਬਰ ਅਠਾਰਾਂ, ਪੰਡਿਤ ਸ਼ਰਧਾ ਰਾਮ ਫਲੌਰੀ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ? ਆਪਸ਼ਨਸ ਹਨ ਵਿਸ਼ਨੂੰ ਦੇਵੀ, ਸ਼ਿਵ ਦੇਵੀ, ਗੋਪਾਲ ਦੇਵੀ ਜਾਂ ਰਾਧੀ ਦੇਵੀ। ਤਾਂ ਕੀ ਆਨਸਰ ਆਏਗਾ ਜੀ ਸ਼ਰਧਾ ਰਾਮ ਫਲੌਰੀ ਜੀ ਦੇ ਮਾਤਾ ਜੀ ਦਾ ਨਾਮ?
ਇਹਦਾ ਆਨਸਰ ਬਣੇਗਾ ਜੀ ਆਨਸਰ ਨੰਬਰ ਏ, ਵਿਸ਼ਨੂੰ ਦੇਵੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਸਾਡਾ ਹੈ ਪ੍ਰਸ਼ਨ ਨੰਬਰ ਉੱਨੀ, ਪੰਡਿਤ ਸ਼ਰਧਾ ਰਾਮ ਫਲੌਰੀ ਜੀ ਦੇ ਪਿਤਾ ਦਾ ਨਾਮ ਦੱਸੋ। ਆਪਸ਼ਨਸ ਹਨ ਪੰਡਿਤ ਗੋਪਾਲ, ਪੰਡਿਤ ਜੈ ਦਿਆਲ ਜੋਸ਼ੀ, ਪੰਡਿਤ ਹਰਬੰਸ, ਕ੍ਰਿਸ਼ਨ ਗੋਪਾਲ। ਸੋ ਪੰਡਿਤ ਸ਼ਰਧਾ ਰਾਮ ਫਲੌਰੀ ਜੀ ਦੇ ਪਿਤਾ ਦਾ ਨਾਮ ਦੱਸੋ। ਕਿਹੜੀ ਆਪਸ਼ਨ ਸਹੀ ਆਏਗੀ ਜੀ? ਦੱਸੋ, ਆਨਸਰ ਕਰੋ ਜੀ। ਹਾਂਜੀ, ਇਹਦਾ ਆਨਸਰ ਬਣਦਾ ਹੈ ਜੀ ਆਨਸਰ ਨੰਬਰ ਬੀ, ਪੰਡਿਤ ਜੈ ਦਿਆਲ ਜੋਸ਼ੀ ਜੀ। ਠੀਕ ਹੈ ਜੀ, ਅੱਗੇ ਵਧਦੇ ਹਾਂ। ਅਗਲਾ ਪ੍ਰਸ਼ਨ ਹੈ ਜੀ ਪ੍ਰਸ਼ਨ ਨੰਬਰ ਵੀਹ, ਪੰਡਿਤ ਸ਼ਰਧਾ ਰਾਮ ਫਲੌਰੀ ਕਿਹੜੇ ਜ਼ਿਲ੍ਹੇ ਦੇ ਰਹਿਣ ਵਾਲੇ ਸਨ? ਆਪਸ਼ਨਸ ਹਨ ਕਪੂਰਥਲਾ, ਪਟਿਆਲਾ, ਜਲੰਧਰ, ਹੁਸ਼ਿਆਰਪੁਰ। ਤਾਂ ਉਹ ਕਿਹੜੇ ਜ਼ਿਲ੍ਹੇ ਦੇ ਰਹਿਣ ਵਾਲੇ ਸਨ? ਕਪੂਰਥਲਾ, ਪਟਿਆਲਾ, ਜਲੰਧਰ, ਹੁਸ਼ਿਆਰਪੁਰ। ਤਾਂ ਹਾਂਜੀ, ਇਹਦਾ ਆਨਸਰ ਆਏਗਾ ਜੀ ਆਨਸਰ ਨੰਬਰ ਸੀ, ਜਲੰਧਰ। ਸ਼ਰਧਾ ਰਾਮ ਫਲੌਰੀ ਜੀ ਜਲੰਧਰ ਜ਼ਿਲ੍ਹੇ ਦੇ ਰਹਿਣ ਵਾਲੇ ਸਨ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਸ਼ਰਧਾ ਰਾਮ ਫਲੌਰੀ ਕਿਹੜੀ ਸਦੀ ਦੇ ਵਾਰਤਕਕਾਰ ਹਨ? ਇਹ ਤਾਂ ਸਾਰਿਆਂ ਨੂੰ ਪਤਾ ਹੋਏਗਾ ਜੀ ਆਨਸਰ। ਆਪਸ਼ਨਸ ਹੈ ਸਤਾਰ੍ਹਵੀਂ ਸਦੀ, ਅਠਾਰ੍ਹਵੀਂ ਸਦੀ, ਵੀਹਵੀਂ ਸਦੀ ਜਾਂ ਫਿਰ ਉੱਨੀਵੀਂ ਸਦੀ। ਤਾਂ ਇਹਦਾ ਆਨਸਰ ਆਏਗਾ ਜੀ ਉੱਨੀਵੀਂ ਸਦੀ। ਠੀਕ ਹੈ, ਕਿਉਂਕਿ ਸਾਡੀ ਆਧੁਨਿਕ ਵਾਰਤਕਕਾਰ ਉੱਨੀਵੀਂ ਸਦੀ ਤੋਂ ਸ਼ੁਰੂ ਹੁੰਦੀ ਹੈ, ਸੋ ਇਸ ਕਰਕੇ ਜਿਹੜੇ ਸਾਡੇ ਸ਼ਰਧਾ ਰਾਮ ਫਲੌਰੀ ਜੀ ਨੇ ਉਹ ਉੱਨੀਵੀਂ ਸਦੀ ਦੇ ਵਾਰਤਕਕਾਰ ਹਨ। ਅਗਲਾ ਹੈ ਜੀ ਬਾਈਵਾਂ ਪ੍ਰਸ਼ਨ, ਸ਼ਰਧਾ ਰਾਮ ਫਲੌਰੀ ਦਾ ਪੜਾਅ ਕਿਹੜਾ ਹੈ? ਇੱਥੇ ਵੀ ਜੀ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਜੀ, ਸਦਾ ਪੈ ਗਿਆ। ਇੱਥੇ ਹੈਗਾ ਜੀ ਸ਼ਰਧਾ ਰਾਮ ਫਲੌਰੀ ਦਾ ਪੜਾਅ ਕਿਹੜਾ ਹੈ? ਪਹਿਲਾ ਪੜਾਅ, ਦੂਜਾ ਪੜਾਅ, ਪਹਿਲਾ ਦੂਜਾ ਦੋਵੇਂ ਜਾਂ ਫਿਰ ਤੀਜਾ। ਤਾਂ ਉੱਤਰ ਕਰੋ ਜੀ ਆਨਸਰ ਨੰਬਰ ਕੁਐਸਚਨ ਨੰਬਰ ਬਾਈ ਦਾ। ਤਾਂ ਇਹ ਕਿਹੜੇ ਪੜਾਅ ਦੇ ਹਨ? ਤਾਂ ਆਨਸਰ ਆਏਗਾ ਜੀ ਪਹਿਲਾ ਪੜਾਅ। ਸ਼ਰਧਾ ਰਾਮ ਫਲੌਰੀ ਜੀ ਪਹਿਲੇ ਪੜਾਅ ਦੇ ਵਾਰਤਕਕਾਰ ਹਨ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ, ਪ੍ਰਸ਼ਨ ਨੰਬਰ ਤੇਈ। ਇੱਥੇ ਵੀ ਜੀ ਥੋੜ੍ਹੀ ਜਿਹੀ ਮਿਸਟੇਕ ਰਹਿ ਗਈ। ਸ਼ਰਧਾ ਰਾਮ ਫਲੌਰੀ ਦੀ ਮੌਤ ਦਾ ਕੀ ਕਾਰਨ ਸੀ? ਵੀ ਉਹਨਾਂ ਦੀ ਮੌਤ ਕਿਸ ਵਜ੍ਹਾ ਕਰਕੇ ਹੋਈ? ਸ਼ਰਾਬ ਦੀ ਆਦਤ ਕਰਕੇ, ਬੀ ਨੰਬਰ ਦਿਲ ਦਾ ਦੌਰਾ, ਸੀ ਨੰਬਰ ਹੈਜੇ ਦੀ ਬਿਮਾਰੀ, ਡੀ ਨੰਬਰ ਲੂ ਲੱਗਣ ਕਰਕੇ। ਤਾਂ ਆਨਸਰ ਕਰੋ ਜੀ।
ਹਾਂਜੀ, ਤਾਂ ਆਨਸਰ ਕਰੋ ਜੀ ਸਾਰੇ ਜਣੇ, ਇਹਦਾ ਕੀ ਆਨਸਰ ਆਏਗਾ ਕਿ ਸ਼ਰਧਾ ਰਾਮ ਫਲੌਰੀ ਜੀ ਦੀ ਮੌਤ ਦਾ ਕੀ ਕਾਰਨ ਸੀ? ਸੋ ਉਹਨਾਂ ਦੀ ਮੌਤ ਦਾ ਕਾਰਨ ਸੀ ਜੀ ਹੈਜੇ ਦੀ ਬਿਮਾਰੀ। ਉਹਨਾਂ ਨੂੰ ਹੈਜਾ ਹੋ ਗਿਆ ਸੀ, ਜਿਸ ਕਾਰਨ ਕੀ ਉਹਨਾਂ ਦੀ ਮੌਤ ਹੋ ਗਈ ਸੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਸਾਡਾ ਅਗਲਾ ਪ੍ਰਸ਼ਨ ਹੈ ਜੀ ਪ੍ਰਸ਼ਨ ਨੰਬਰ ਚੌਵੀ, ਸ਼ਰਧਾ ਰਾਮ ਫਲੌਰੀ ਨੇ ਗੁਰਮੁਖੀ ਲਿਪੀ ਕਦੋਂ ਲਿਖੀ ਸਿੱਖੀ? ਤਾਂ ਇਹਦੇ ਆਪਸ਼ਨਸ ਹੈ ਜੀ ਅਠਾਰਾਂ ਸੌ ਚਾਲੀ, ਅਠਾਰਾਂ ਸੌ
ਸ਼ੁਰੂ ਵੀ ਤੋਂ ਅਖੀਰ।
ਅਠਾਰਾਂ ਸੌ ਅਠਤਾਲੀ, ਅਠਾਰਾਂ ਸੌ ਪੰਜਾਹ। ਤਾਂ ਆਨਸਰ ਕਰੋ ਜੀ, ਸ਼ਰਧਾ ਰਾਮ ਫਲੌਰੀ ਨੇ ਗੁਰਮੁਖੀ ਲਿਪੀ ਕਦੋਂ ਸਿੱਖੀ? ਤਾਂ ਇਹਦਾ ਆਨਸਰ ਕੀ ਆਏਗਾ ਜੀ? ਅਠਾਰਾਂ ਸੌ ਚਾਲੀ, ਅਠਾਰਾਂ ਸੌ ਚੁਤਾਲੀ, ਅਠਾਰਾਂ ਸੌ ਅਠਤਾਲੀ, ਅਠਾਰਾਂ ਸੌ ਪੰਜਾਹ। ਹਾਂਜੀ, ਇਹਦਾ ਆਨਸਰ ਆਏਗਾ ਜੀ ਅਠਾਰਾਂ ਸੌ ਚੁਤਾਲੀ ਦੇ ਵਿੱਚ ਸ਼ਰਧਾ ਰਾਮ ਫਲੌਰੀ ਜੀ ਨੇ ਗੁਰਮੁਖੀ ਲਿਪੀ ਸਿੱਖੀ। ਹਾਂਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਸਾਡਾ ਅਗਲਾ ਪ੍ਰਸ਼ਨ ਹੈ, ਪੰਡਤ ਰਾਮਚੰਦਰ ਤੋਂ ਕਿਸ ਭਾਸ਼ਾ ਦੀ ਸਿੱਖਿਆ ਲਈ? ਸ਼ਰਧਾ ਰਾਮ ਫਲੌਰੀ ਜੀ ਨੇ ਪੰਡਤ ਰਾਮਚੰਦਰ ਤੋਂ ਕਿਸ ਭਾਸ਼ਾ ਦੀ ਸਿੱਖਿਆ ਲਈ? ਆਪਸ਼ਨਸ ਹਨ ਉਰਦੂ, ਫਾਰਸੀ, ਅੰਗਰੇਜ਼ੀ, ਸੰਸਕ੍ਰਿਤ। ਆਨਸਰ ਕਰੋ ਜੀ ਕਰੋ ਜੀ ਪ੍ਰਸ਼ਨ ਨੰਬਰ ਪੱਚੀ ਦਾ। ਤਾਂ ਇਹਦਾ ਆਨਸਰ ਆਏਗਾ ਜੀ ਸੰਸਕ੍ਰਿਤ। ਪੰਡਤ ਰਾਮਚੰਦਰ ਜੀ ਤੋਂ ਸ਼ਰਧਾ ਰਾਮ ਫਲੌਰੀ ਜੀ ਨੇ ਸੰਸਕ੍ਰਿਤ ਦੀ ਜਿਹੜੀ ਸਿੱਖਿਆ ਉਹ ਗ੍ਰਹਿਣ ਕੀਤੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ ਕਿ ਸੈਯਦ ਅਬਦੁੱਲੇ ਸ਼ਾਹ ਤੋਂ ਕਿਸ ਭਾਸ਼ਾ ਦੀ ਸਿੱਖਿਆ ਲਈ? ਸ਼ਰਧਾ ਰਾਮ ਫਲੌਰੀ ਜੀ ਨੇ ਸੈਯਦ ਅਬਦੁੱਲੇ ਸ਼ਾਹ ਤੋਂ ਕਿਸ ਭਾਸ਼ਾ ਦੀ ਸਿੱਖਿਆ ਲਈ? ਆਪਸ਼ਨਸ ਹਨ ਉਰਦੂ, ਫਾਰਸੀ, ਅੰਗਰੇਜ਼ੀ, ਸੰਸਕ੍ਰਿਤ। ਸੋ ਆਨਸਰ ਕਰੋ ਜੀ ਪ੍ਰਸ਼ਨ ਨੰਬਰ ਛੱਬੀ ਦਾ। ਹਾਂਜੀ, ਇਹਦਾ ਆਨਸਰ ਬਣਦਾ ਹੈ ਜੀ ਆਨਸਰ ਨੰਬਰ ਬੀ, ਫਾਰਸੀ ਭਾਸ਼ਾ ਜਿਹੜੀ ਹੈ ਉਹ ਉਹਨਾਂ ਨੇ ਸਿੱਖੀ ਸੀ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਸਤਾਈਵਾਂ ਪ੍ਰਸ਼ਨ ਹੈ ਜੀ ਸਾਡਾ, ਸ਼ਰਧਾ ਰਾਮ ਫਲੌਰੀ ਨੇ ਹੇਠ ਲਿਖੇ ਹੋਰ ਕਿਹੜੇ ਖੇਤਰਾਂ ਵਿੱਚ ਅਧਿਐਨ ਕੀਤਾ? ਆਪਸ਼ਨਸ ਹਨ ਚਿੱਤਰਕਾਰੀ, ਆਪਸ਼ਨ ਬੀ ਸੰਗੀਤ, ਆਪਸ਼ਨ ਸੀ ਸੰਗੀਤ, ਜੋਤਿਸ਼ ਵਿੱਦਿਆ ਤੇ ਧਾਰਮਿਕ ਗ੍ਰੰਥਾਂ ਦਾ ਅਧਿਐਨ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਹੀ ਉੱਤਰ ਦੀ ਚੋਣ ਕਰੋ ਜੀ ਕਿ ਉਹਨਾਂ ਨੇ ਕਿਹੜੇ-ਕਿਹੜੇ ਖੇਤਰਾਂ ਵਿੱਚ ਅਧਿਐਨ ਕੀਤਾ।
ਤਾਂ ਇਹਦਾ ਆਨਸਰ ਆਏਗਾ ਜੀ ਆਨਸਰ ਨੰਬਰ ਸੀ, ਸੰਗੀਤ, ਜੋਤਿਸ਼ ਵਿੱਦਿਆ ਤੇ ਧਾਰਮਿਕ ਗ੍ਰੰਥਾਂ ਦਾ ਅਧਿਐਨ ਕੀਤਾ। ਹਾਂਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਜੀ। ਪ੍ਰਸ਼ਨ ਨੰਬਰ ਅਠਾਈ, ਸ਼ਰਧਾ ਰਾਮ ਫਲੌਰੀ ਨੇ ਕਥਾਵਾਚਕ ਦਾ ਕੰਮ ਕਦੋਂ ਆਰੰਭ ਕੀਤਾ? ਆਪਸ਼ਨਸ ਹਨ ਅਠਾਰਾਂ ਸੌ ਚਾਲੀ, ਅਠਾਰਾਂ ਸੌ ਪੰਜਾਹ, ਅਠਾਰਾਂ ਸੌ ਸੱਠ ਜਾਂ ਅਠਾਰਾਂ ਸੌ ਪਚਵੰਜਾ। ਤਾਂ ਉਹਨਾਂ ਨੇ ਕਦੋਂ ਕਥਾਵਾਚਕ ਦਾ ਆਰੰਭ ਸ਼ੁਰੂ ਕੀਤਾ ਸੀ ਜੀ? ਅਠਾਰਾਂ ਸੌ ਚਾਲੀ, ਪੰਜਾਹ, ਸੱਠ ਜਾਂ ਪਚਵੰਜਾ। ਆਨਸਰ ਕਰੋ ਜੀ, ਇਹਦਾ ਕੀ ਆਨਸਰ ਆਏਗਾ? ਇਹਦਾ ਆਨਸਰ ਆਏਗਾ ਜੀ ਆਨਸਰ ਨੰਬਰ ਡੀ, ਅਠਾਰਾਂ ਸੌ ਪਚਵੰਜਾ ਦੇ ਵਿੱਚ ਉਹਨਾਂ ਨੇ ਕਥਾਵਾਚਕ ਦਾ ਕੰਮ ਆਰੰਭ ਕੀਤਾ ਸੀ। ਹਾਂਜੀ, ਅੱਜ ਦਾ ਆਪਣਾ ਉਨੱਤੀਵਾਂ ਪ੍ਰਸ਼ਨ ਹੈ ਜੀ, ਸ਼ਰਧਾ ਰਾਮ ਫਲੌਰੀ ਨੇ ਧਾਰਮਿਕ ਗ੍ਰੰਥਾਂ ਦਾ ਅਧਿਐਨ ਕਿੱਥੇ ਰਹਿ ਕੇ ਕੀਤਾ? ਲੁਧਿਆਣਾ, ਪਟਿਆਲਾ, ਕਲਕੱਤਾ, ਰਿਸ਼ੀਕੇਸ਼। ਤਾਂ ਅਧਿਆਤਮਿਕ ਗ੍ਰੰਥਾਂ ਦਾ ਅਧਿਐਨ ਉਹਨਾਂ ਨੇ ਕਿੱਥੇ ਰਹਿ ਕੇ ਕੀਤਾ? ਆਨਸਰ ਕਰੋ ਜੀ। ਹਾਂਜੀ, ਇਹਦਾ ਸਹੀ ਆਨਸਰ ਆਏਗਾ ਜੀ ਆਨਸਰ ਨੰਬਰ ਡੀ, ਰਿਸ਼ੀਕੇਸ਼ ਦੇ ਵਿੱਚ ਰਹਿ ਕੇ ਉਹਨਾਂ ਨੇ ਅਧਿਐਨ ਕੀਤਾ। ਹਾਂਜੀ, ਆਪਣਾ ਅੱਜ ਦਾ ਲਾਸਟ ਪ੍ਰਸ਼ਨ ਹੈ ਜੀ, ਪਾਦਰੀ ਨਿਊਟਨ ਨਾਲ ਸ਼ਰਧਾ ਰਾਮ ਫਲੌਰੀ ਦੀ ਮੁਲਾਕਾਤ ਕਦੋਂ ਹੋਈ? ਆਪਸ਼ਨਸ ਹਨ ਅਠਾਰਾਂ ਸੌ ਪਚਵੰਜਾ, ਅਠਾਰਾਂ ਸੌ ਛਪੰਜਾ, ਅਠਾਰਾਂ ਸੌ ਅਠਵੰਜਾ ਜਾਂ ਫਿਰ ਅਠਾਰਾਂ ਸੌ ਸੱਠ। ਤਾਂ ਇਹਦਾ ਆਨਸਰ ਕਰੋ ਜੀ ਕਿ ਸ਼ਰਧਾ ਰਾਮ ਫਲੌਰੀ ਜੀ ਨਿਊਟਨ, ਪਾਦਰੀ ਨਿਊਟਨ ਨੂੰ ਕਦੋਂ ਮਿਲਦੇ ਹਨ? ਹਾਂਜੀ, ਇਹਦਾ ਆਨਸਰ ਆਏਗਾ ਜੀ ਆਨਸਰ ਨੰਬਰ ਸੀ, ਅਠਾਰਾਂ ਸੌ ਅਠਵੰਜਾ ਈਸਵੀ ਦੇ ਵਿੱਚ ਉਹ ਪਾਦਰੀ ਨਿਊਟਨ ਨੂੰ ਮਿਲਦੇ ਹਨ। ਸੋ ਇਹ ਸੀ ਜੀ ਆਪਣੇ ਅੱਜ ਦੇ ਤੀਹ ਪ੍ਰਸ਼ਨ। ਇਹ ਅੱਜ ਆਪਣਾ ਐਮ ਸੀ ਕਿਊ ਦਾ ਪਹਿਲਾ ਭਾਗ ਸੀ ਜੀ। ਕੱਲ੍ਹ ਨੂੰ ਇੱਦਾਂ ਦੇ ਹੀ ਹੋਰ ਤੀਹ, ਪੱਚੀ ਤੋਂ ਤੀਹ ਪ੍ਰਸ਼ਨ ਅਸੀਂ ਲੈ ਕੇ ਆਵਾਂਗੇ ਭਾਗ ਦੋ ਦੇ ਵਿੱਚ, ਉਹ ਵੀ ਐਮ ਸੀ ਕਿਊ ਹੋਣਗੇ। ਸੋ ਜੋ ਆਪਾਂ ਕੱਲ੍ਹ ਕਲਾਸ ਲਾਈ ਸੀ, ਲਾਈਵ ਕਲਾਸ, ਜਿਨ੍ਹਾਂ ਨੇ ਨਹੀਂ ਦੇਖੀ ਉਹ ਜ਼ਰੂਰ ਦੇਖ ਲੈਣ, ਤਾਂ ਜੋ ਉਹਨਾਂ ਨੂੰ ਪ੍ਰਸ਼ਨ ਉੱਤਰ ਕਰਨ ਦੇ ਵਿੱਚ ਆਸਾਨੀ ਹੋਵੇ। ਅੱਜ ਕੁਛ ਟੈਕਨੀਕਲ ਇਸ਼ੂ ਦਾ ਕਰਕੇ ਜਿਹੜੀ ਸਾਡੀ ਕਲਾਸ ਹੈ ਉਹ ਥੋੜ੍ਹੀ ਜਿਹੀ ਵਧੀਆ ਨਹੀਂ ਚੱਲ ਸਕੀ। ਸੋ ਅਸੀਂ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਸਮੱਸਿਆ ਹੈ ਉਸ ਨੂੰ ਦੂਰ ਕੀਤਾ ਜਾ ਸਕੇ। ਜੇ ਤੁਸੀਂ ਕੁਛ ਪੁੱਛਣਾ ਚਾਹੁੰਦੇ ਹੋ ਜਾਂ ਦੱਸਣਾ ਚਾਹੁੰਦੇ ਹੋ ਤਾਂ ਲਾਈਵ ਕਲਾਸ ਸਾਡੀ ਖਤਮ ਹੋਣ ਤੋਂ ਬਾਅਦ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਸਕਦੇ ਹੋ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਾਰੇ ਪ੍ਰਸ਼ਨਾਂ ਦੇ ਜੋ ਉੱਤਰ ਹੈ ਉਹ ਦਿੱਤੇ ਜਾਣ, ਜਿਹੜੇ ਤੁਹਾਡੇ ਡਾਊਟ ਹੈ ਉਹ ਕਲੀਅਰ ਕੀਤੇ ਜਾਣ।
ਤੇ ਤੁਸੀਂ ਇਸ ਦੀ ਪੀਡੀਐਫ ਪ੍ਰਾਪਤ ਕਰਨ ਲਈ ਜਾਂ ਲਾਈਵ ਕਲਾਸ ਨੂੰ ਟਾਈਮ ਤੇ ਜੁਆਇਨ ਕਰਨ ਲਈ ਸਾਡਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ। ਉਸ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ ਜੀ। ਸੋ ਅੱਜ ਦੀ ਕਲਾਸ ਕਿਵੇਂ ਦੀ ਰਹੀ, ਆਪਣੇ ਰਿਵਿਊ ਦੇਣਾ ਨਾ ਭੁੱਲਣਾ ਜੀ। ਕੱਲ੍ਹ ਨੂੰ ਫਿਰ ਮਿਲਦੇ ਹਾਂ ਇਸੇ ਟਾਈਮ ਤੇ। ਧੰਨਵਾਦ, ਸ਼ੁਕਰੀਆ।